ਕਰਨਲ ਬਾਠ ਦਾ ਮਾਮਲਾ ਅਜੇ ਭਖ ਹੀ ਰਿਹਾ ਸੀ, ਅਜੇ ਭਖਿਆ ਹੋਇਆ ਹੀ ਹੈ, ਉਸ ਠੰਡਾ ਨਹੀਂ ਪਿਆ ਤੇ ਹੁਣ ਇੱਕ ਹੋਰ ਸਾਬਕਾ ਫੌਜੀ ਦੇ ਪੁੱਤਰ ਤੇ ਉਸਦੇ ਡਰਾਈਵਰ ਦੇ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਇਹ ਮਾਮਲਾ ਫਤਿਹਗੜ੍ਹ ਸਾਹਿਬ ਤੋਂ ਸਾਹਮਣੇ ਆਇਆ, ਜਿੱਥੇ ਤਰਖੇੜੀ ਦੇ ਨੇੜਿਓਂ ਇੱਕ ਨੌਜਵਾਨ ਜੋ ਕਿ ਸਾਬਕਾ ਫੌਜੀ ਦਾ ਪੁੱਤਰ ਹੈ ਤੇ ਉਸਦਾ ਡਰਾਈਵਰ ਉਹ ਆ ਰਹੇ ਸਨ ਤੇ ਇਸੇ ਦੌਰਾਨ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਉਹਨਾਂ ਨੂੰ ਨਾਕੇ ਤੇ ਰੋਕ ਲਿਆ ਗਿਆ ਤੇ ਫਿਰ ਉਹਨਾਂ ਨੂੰ ਸਕਾਰਪੀਓ ਗੱਡੀ 'ਚ ਬਿਠਾ ਕੇ ਥਾਣੇ ਲੈ ਗਏ। ਥਾਣੇ ਦੇ ਵਿੱਚ ਸਾਰੀ ਰਾਤ ਉਹਨਾਂ ਦੀ ਕੁੱਟਮਾਰ ਕੀਤੀ ਤੇ ਜਦੋਂ ਗੰਭੀਰ ਜ਼ਖਮੀ ਹੋ ਗਏ ਤਾਂ ਉਹਨਾਂ ਦੇ ਪਰਿਵਾਰ ਨੂੰ ਫੋਨ ਕਰ ਦਿੱਤਾ ਕਿ ਉਹ ਆਪਣੇ ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਯਾਨੀ ਕਿ ਉਹਨਾਂ ਦਾ ਪੁੱਤਰ ਤੇ ਉਹਨਾਂ ਦਾ ਡਰਾਈਵਰ ਜੋ ਹੈ, ਉਹਨਾਂ ਨੂੰ ਲੈ ਜਾਣ, ਤੇ ਨਾਲ ਹੀ ਪਰਿਵਾਰਕ ਮੈਂਬਰਾਂ ਨੂੰ ਧਮਕੀਆਂ ਦਿੱਤੀਆਂ ਕਿ ਜੇਕਰ ਉਹਨਾਂ ਨੇ ਇਸ ਬਾਰੇ ਕੁਝ ਵੀ ਕਿਹਾ ਤੇ ਫਿਰ ਉਹ ਉਹਨਾਂ ਨੂੰ ਨਸ਼ੀਲੇ ਪਦਾਰਥ ਦੇ ਕੇਸ ਦੇ ਵਿੱਚ ਫਸਾ ਦੇਣਗੇ ਤੇ ਉਹਨਾਂ ਦੇ ਘਰ ਦੇ ਉੱਤੇ ਬੁਲਡੋਜ਼ਰ ਚਲਾਇਆ ਜਾਵੇਗਾ। ਇਸ ਸਾਰੇ ਮਾਮਲੇ ਨੂੰ ਲੈ ਕੇ ਹੁਣ ਕਰਨਲ ਬਾਠ ਦੀ ਪਤਨੀ ਜਿਹੜੀ ਹੈ, ਉਹਨਾਂ ਨੇ ਆਵਾਜ਼ ਬੁਲੰਦ ਕੀਤੀ ਹੈ ਆਪਣੇ, ਜਿੱਥੇ ਉਹ ਆਪਣੇ ਪਤੀ ਤੇ ਆਪਣੇ ਪੁੱਤਰ ਦਾ ਕੇਸ ਲੜ ਰਹੀ ਹੈ, ਉੱਥੇ ਦੂਜੇ ਪਾਸੇ ਫਤਿਹਗੜ੍ਹ ਸਾਹਿਬ ਵੀ ਪਹੁੰਚੀ ਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਪੀੜਤ ਪਰਿਵਾਰ ਨੂੰ ਮਿਲੀ ਤੇ ਉਹਨਾਂ ਨੇ ਵੱਡੇ ਪੁਲਿਸ ਮੁਲਾਜ਼ਮਾਂ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਨੂੰ ਇਸ ਮਾਮਲੇ ਨੂੰ ਲੈ ਕੇ ਸਖਤ ਕਾਰਵਾਈ ਕਰਨ ਦੀ ਅਪੀਲ ਕੀਤੀ, ਜਿਸ ਦੌਰਾਨ ਫਿਰ ਵੱਡੇ ਅਧਿਕਾਰੀਆਂ ਦੇ ਵੱਲੋਂ ਜਿਨ੍ਹਾਂ ਦੋ ਪੁਲਿਸ ਮੁਲਾਜ਼ਮਾਂ ਦੇ ਨਾਮ ਸਾਹਮਣੇ ਆ ਰਹੇ ਸਨ, ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਤੇ ਉਹਨੇ ਕੇਸ ਦਰਜ ਕਰਕੇ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਇੱਕ ਪਾਸੇ ਕਰਨਲ ਬਾਠ ਤੇ ਉਸਦੇ ਪੁੱਤਰ ਦੇ ਕੁੱਟਮਾਰ ਦਾ ਮਾਮਲਾ ਲਗਾਤਾਰ ਭਖਿਆ ਹੋਇਆ ਹੈ ਕਿ ਕਿਸ ਤਰੀਕੇ ਦੇ ਨਾਲ ਉਸਦੀ ਪਤਨੀ ਲਗਾਤਾਰ ਆਵਾਜ਼ ਜਿਹੜੀ ਆਪਣੀ ਉਠਾ ਰਹੀ ਹੈ ਤੇ ਸਖਤ ਕਾਰਵਾਈ ਦੀ ਮੰਗ ਕਰ ਰਹੀ ਹੈ, ਜੋ ਕਿ ਹੁਣ ਚੰਡੀਗੜ੍ਹ ਪੁਲਿਸ ਨੂੰ ਇਹ ਕੇਸ ਸੌਂਪ ਦਿੱਤਾ ਗਿਆ ਹੈ। ਉਹਨਾਂ ਨੇ ਪੰਜਾਬ ਪੁਲਿਸ ਦੇ ਉੱਤੇ ਕਾਫੀ ਇਲਜ਼ਾਮ ਲਗਾਏ ਸਨ। ਹਾਲਾਂਕਿ ਕਰਨਲ ਬਾਠ ਦੀ ਪਤਨੀ ਅਕਸਰ ਇਹ ਕਹਿੰਦੀ ਹੋਈ ਸੁਣਾਈ ਦਿੰਦੀ ਹੈ ਕਿ ਸਾਰੇ ਪੁਲਿਸ ਮੁਲਾਜ਼ਮ ਇੱਕੋ ਜਿਹੇ ਨਹੀਂ ਹੁੰਦੇ, ਪਰ ਕੁਝ ਸ਼ਰਾਰਤੀ ਹੁੰਦੇ ਨੇ ਅਜਿਹੇ, ਕਈਆਂ ਦੇ ਵੱਲੋਂ ਅਜਿਹੀਆਂ ਹਰਕਤਾਂ ਕੀਤੀਆਂ ਜਾਂਦੀਆਂ ਨੇ ਜਿਸ ਦੇ ਨਾਲ ਸਾਰਾ ਡਿਪਾਰਟਮੈਂਟ ਜਿਹੜਾ ਹੈ ਉਹ ਬਦਨਾਮ ਹੋ ਜਾਂਦਾ ਹੈ। ਤੇ ਹੁਣ ਅਜਿਹਾ ਹੀ ਮਾਮਲਾ ਫਤਿਹਗੜ੍ਹ ਸਾਹਿਬ ਤੋਂ ਸਾਹਮਣੇ ਆਇਆ, ਜਿੱਥੇ ਸਾਬਕਾ ਫੌਜੀ ਦੇ ਪੁੱਤਰ ਤੇ ਉਸਦੇ ਡਰਾਈਵਰ ਦੀ ਬੇਰਹਿਮੀ ਦੇ ਨਾਲ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਤੇ ਫਿਰ ਉਹਨਾਂ ਨੂੰ ਧਮਕਾਇਆ ਵੀ ਗਿਆ, ਜਿਸ ਨੂੰ ਲੈ ਕੇ ਹੁਣ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ ਤੇ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ। ਹੋਰ ਕੀ ਕੁਝ ਕਿਹਾ ਕਰਨਲ ਬਾਠ ਦੀ ਪਤਨੀ ਨੇ ਜਦੋਂ ਪੀੜਤ ਪਰਿਵਾਰ ਨਾਲ ਉਹਨਾਂ ਨੇ ਮੁਲਾਕਾਤ ਕੀਤੀ, ਤੁਸੀਂ ਵੀ ਸੁਣੋ।
ਇਨਸੀਡੈਂਟ ਹੋਇਆ ਸੀਗਾ ਆਪਣੇ ਫਤਿਹਗੜ੍ਹ ਸਾਹਿਬ, ਜਸਵੰਤ ਸਿੰਘ ਸਾਹਿਬ ਐਕਸ ਆਰਮੀ ਦੇ ਹੈਗੇ ਨੇ, ਉਹਨਾਂ ਦੇ ਬੇਟੇ ਨਾਲ। ਅਸੀਂ ਐਸਐਸਪੀ ਸਾਹਿਬ ਨੂੰ ਵੀ, ਮੈਂ ਡੀਸੀ ਸਾਹਿਬ ਹੈਗੇ, ਉਹਨਾਂ ਨੂੰ ਫੋਨ ਕੀਤਾ ਤੁਹਾਡੇ ਸਾਰਿਆਂ ਦੇ ਸਾਹਮਣੇ। ਉਹਨਾਂ ਨੇ ਇਮੀਡੀਏਟਲੀ ਐਸਐਸਪੀ ਸਾਹਿਬ ਨੂੰ ਭੇਜਿਆ, ਡੀਐਸਪੀ ਸਾਹਿਬ ਔਰ ਆਪਣਾ ਐਸਪੀ ਰਾਕੇਸ਼ ਜੀ ਹੈਗੇ ਨੇ ਤੇ ਆਪਣਾ ਸ਼ੁਭਮ ਸਰ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਔਰ ਉਹਨਾਂ ਨੇ ਕੰਪਲੇਨ ਲੈ ਲਿੱਤੀ ਹੈ। ਐਫਆਈਆਰ ਕਰਕੇ ਉਹਨਾਂ ਨੇ ਕਿਹਾ ਜਿਹੜੇ ਮੁਲਾਜ਼ਮਾਂ ਜਿਨ੍ਹਾਂ ਨੇ ਇਹਨਾਂ ਦੇ ਬ੍ਰਦਰ ਨੂੰ ਕੁੱਟਿਆ ਸੀਗਾ, ਇਹਨਾਂ ਦੇ ਬੇਟੇ ਨੂੰ ਕੁੱਟਿਆ ਹੈ, ਡਰਾਈਵਰ ਨੂੰ, ਉਹਨਾਂ ਨੂੰ ਇਮੀਡੀਏਟਲੀ ਅਰੈਸਟ ਕਰਨਗੇ ਔਰ ਐਕਸ਼ਨ ਲੈਣਗੇ। ਉਹਨਾਂ ਨੇ ਆਸ਼ਵਾਸਨ ਦਿੱਤਾ ਹੈ। ਜਿੱਦਾਂ ਪਟਿਆਲੇ ਮੇਰੇ ਨਾਲ ਇਨਸੀਡੈਂਟ ਹੋਇਆ, ਤੁਹਾਨੂੰ ਪਤਾ ਹੀ ਹੈ ਸਾਡੇ ਨਾਲ ਕੀ ਹੋਇਆ, ਬਟ ਇਦਾਂ ਨਹੀਂ ਹੈ। ਮੈਂ ਅਗੇਨ ਇਹ ਗੱਲ ਕਹਿਣਾ ਚਾਹੂੰਗੀ ਕਿ ਸਾਰੇ ਪੁਲਿਸ ਅਧਿਕਾਰੀ ਖਰਾਬ ਨਹੀਂ ਹਨ, ਸਾਨੂੰ ਵਿਸ਼ਵਾਸ ਕਰਨਾ ਪਏਗਾ। ਜਦੋਂ ਆਪਾਂ ਵਿਸ਼ਵਾਸ ਕਰਾਂਗੇ ਤੇ ਉਹ ਅੱਗੇ ਸਾਡਾ ਹੱਥ ਫੜਨਗੇ।
ਜਿਹੜੇ ਮਹਿਕਮਾ ਦੇ, ਪੁਲਿਸ ਮਹਿਕਮੇ ਦੇ ਜਿਹੜੇ ਇੱਕ ਕਹਿੰਦੇ ਨਾ ਗੰਦੀ ਮਛਲੀਆਂ ਨੇ, ਸਾਡਾ ਖਾਲੀ ਫਰਜ਼ ਹੈ ਕਿ ਉਹ ਗੰਦੀ ਮਛਲੀਆਂ ਨੂੰ ਕੱਢ ਕੇ ਬਾਹਰ ਸੱਟੀਏ ਤੇ ਉਹਨਾਂ ਨੂੰ ਪਨਿਸ਼ ਕਰੀਏ, ਮਗਰ ਸਾਰਾ ਪੁਲਿਸ ਮਹਿਕਮਾ ਖਰਾਬ ਨਹੀਂ ਹੈ ਤੇ ਆਪਾਂ ਵਿਸ਼ਵਾਸ ਕਰਕੇ ਵੀ ਚੱਲੀਏ ਔਰ ਆਪਾਂ ਵਿਸ਼ਵਾਸ ਕਰਾਂਗੇ। ਮੈਨੂੰ ਪੂਰਾ ਪੂਰਾ ਭਰੋਸਾ ਹੈ ਸ਼ੁਭਮ ਸਾਹਿਬ ਇਹਨਾਂ ਨੂੰ ਇਨਸਾਫ ਦੇਣਗੇ ਔਰ ਇਹਨਾਂ ਨੂੰ ਕੋਈ ਵੀ ਪ੍ਰੋਬਲਮ ਹੈ, ਅਸੀਂ ਨਾਲ ਖੜੇ ਹਾਂ ਇਹਨਾਂ ਦੇ ਕਿਸੇ ਵੇਲੇ ਵੀ ਦਿਨ ਰਾਤ। ਅੱਜ ਇਹਨਾਂ ਨੇ ਕੱਲ ਫੋਨ ਕੀਤਾ ਸੀ, ਅੱਜ ਅਸੀਂ ਪਹਿਲੇ ਮੈਂ ਇੱਥੇ ਆਈ ਹਾਂ ਆਪਣਾ ਆਫਿਸ ਛੱਡ ਕੇ, ਮੈਂ ਢਿੱਲੋਂ ਸਾਹਿਬ ਨੂੰ ਲੈ ਕੇ ਇੱਥੇ ਪਹੁੰਚੀ ਹਾਂ। ਔਰ ਮੈਂ ਤੁਹਾਨੂੰ ਬਹੁਤ ਬਹੁਤ ਇਹ ਕਹਿੰਦੀ ਹਾਂ ਕਿ ਤਾਂ ਧੰਨਵਾਦ ਦੀ ਗੱਲ ਨਹੀਂ ਜੀ, ਸਾਡਾ ਫਰਜ਼ ਬਣਦਾ ਹੈ, ਇਹ ਫੌਜੀ ਭਾਈ ਹੈ, ਮੇਰਾ ਫਰਜ਼ ਬਣਦਾ ਸੀ ਆਣਾ। ਔਰ ਕਦੇ ਵੀ ਇੱਥੇ ਜ਼ਿਲ੍ਹੇ 'ਚ ਕਿਸੇ ਨੂੰ ਵੀ ਕੋਈ ਪ੍ਰੋਬਲਮ ਹੈ, ਸਾਨੂੰ ਕੰਟੈਕਟ ਕਰਿਓ, ਅਸੀਂ ਸਾਰਿਆਂ ਦੇ ਨਾਲ ਖੜੇ।
ਤੁਸੀਂ ਅੱਜ ਉਹਨਾਂ ਨੂੰ ਮਿਲੇ, ਕਿੰਨਾ ਕੁ ਜਿਹੜਾ ਤਸ਼ੱਦਦ ਹੋਇਆ ਹੋਇਆ ਲੱਗਦਾ?
ਹਾਂ, ਸਵੇਰੇ ਹਸਪੀਟਲ।
ਜੀ, ਸਵੇਰੇ ਮਿਲੇ ਹਾਂ, ਕਾਫੀ ਜ਼ਿਆਦਾ ਉਹਨਾਂ ਨੂੰ, ਤਾਂ ਹੀ ਮੈਂ ਇੱਥੇ ਮੈਂ ਹਸਪੀਟਲ ਤੋਂ ਇਮੀਡੀਏਟਲੀ ਇੱਥੇ ਇਸੇ ਕਰਕੇ ਆਈ ਔਰ ਮੈਂ ਡੀਸੀ ਸਾਹਿਬ ਨੂੰ ਵੀ ਇਮੀਡੀਏਟਲੀ ਫੋਨ ਕੀਤਾ, ਕਿਉਂਕਿ ਕੀ ਹੁੰਦਾ ਹੈ ਕਿ ਸਾਡੇ ਜੇ ਨਾਰਮਲ ਇਨਸਾਨ ਡਰ ਜਾਂਦਾ ਹੈ ਪੁਲਿਸ ਸਟੇਸ਼ਨ ਜਾਣ ਲਈ। ਤੁਸੀਂ ਦੇਖਿਆ ਹੀ ਸੀ ਅੱਜ ਜਦੋਂ ਅਸੀਂ ਪੁਲਿਸ ਸਟੇਸ਼ਨ ਆਏ ਹਾਂ ਤੇ ਸਾਨੂੰ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ ਸੀ, ਮਗਰ ਉਹ ਕਹਿੰਦੇ ਨਾ ਹਰੇਕ ਕਰਮਚਾਰੀ ਖਰਾਬ ਨਹੀਂ ਹੁੰਦਾ। ਥੱਲੇ ਉਸਨੇ ਨਹੀਂ ਜਾਣ ਦਿੱਤਾ, ਮਗਰ ਉੱਪਰ ਸਾਨੂੰ ਇੱਜ਼ਤ ਬਖਸ਼ੀ ਐਸਐਸਪੀ ਸਾਹਿਬ ਨੇ ਔਰ ਉਹਨਾਂ ਨੇ ਨੰਬਰ ਦਿੱਤਾ ਆਪਣਾ ਵਿਕਟਮ ਨੂੰ ਵੀ ਤੇ ਕਿਹਾ ਅਗਰ ਕੋਈ ਕਾਰਵਾਈ ਨਹੀਂ ਹੋਈ ਤਾਂ ਤੁਸੀਂ ਮੈਨੂੰ ਡਾਇਰੈਕਟ ਫੋਨ ਕਰੋ।
ਤੇ ਸਾਨੂੰ ਪੂਰਾ ਭਰੋਸਾ ਦਿੱਤਾ ਵੀ ਜਿਹੜੇ ਵੀ ਬੰਦੇ ਗੁਨਾਹਗਾਰ ਨੇ ਉਹਨਾਂ ਦੇ ਖਿਲਾਫ ਐਕਸ਼ਨ ਲਿੱਤਾ ਜਾਊਗਾ। ਉਹਨਾਂ ਨੇ ਪੂਰਾ ਸਾਨੂੰ ਭਰੋਸਾ ਦਿੱਤਾ ਜੀ।
ਔਰ ਐਸਐਸਪੀ ਸਾਹਿਬ ਨੇ
ਮਾਮਲਾ ਕੀ ਹੋਇਆ ਪਹਿਲਾਂ ਉਹ ਦੱਸ ਦਿਓ।
ਮਾਮਲਾ ਤਾਂ ਮੇਰੇ ਭਰਾ ਨੂੰ 10 ਔਰ 11 ਤਰੀਕ ਦੀ ਰਾਤ ਨੂੰ ਮਸ਼ੀਨਾਂ ਕੋਲੋਂ ਆ ਰਿਹਾ ਸੀ, ਤਰਖੇੜੀ ਪਿੰਡ ਤੋਂ ਕਿਡਨੈਪ ਕਰਕੇ ਚੱਕ ਕੇ ਲੈ ਕੇ ਆਏ ਨੇ। 10 10 11 ਬੰਦੇ ਸੀਗੇ ਪੁਲਿਸ ਦੇ, ਲਿਆ ਕੇ ਖੇੜੇ ਚੌਂਕੀ 'ਚ ਸਾਰੀ ਰਾਤ ਕੁੱਟਦੇ ਰਹੇ ਨੇ ਵੀ ਫੀਮ ਕੱਢ ਕੇ ਦੇ, ਫੀਮ ਕੱਢ ਕੇ ਦੇ। ਉਹ ਕਹਿੰਦਾ ਵੀ ਤੁਹਾਡੇ ਕੋਲ ਗੱਡੀ ਹੈ, ਜੋ ਤੁਹਾਨੂੰ ਤੁਸੀਂ ਇਹਦੀ ਤਲਾਸ਼ੀ ਲੈ ਲਓ, ਜੋ ਮਰਜ਼ੀ ਕਰ ਲਓ, ਤੁਹਾਨੂੰ 1 ਗ੍ਰਾਮ ਮਿਲ ਗਈ, ਮੇਰੇ ਤੇ ਕਿਲੋ ਪਾ ਦਿਓ, ਪਰ ਤੁਸੀਂ ਤਲਾਸ਼ੀ ਲੈ ਲਓ, ਸਾਨੂੰ ਕੁੱਟਮਾਰ ਕਾਹਤੇ ਕਰਦੇ ਹੋ? ਸਾਰੀ ਰਾਤ ਨੂੰ ਕੁੱਟਦੇ ਰਹੇ ਨੇ, ਉਹਦੇ ਸਾਰੇ ਕੱਪੜੇ ਖੂਨ ਨਾਲ ਲੱਥਪੱਥ ਹੋ ਗਏ। ਉਹ ਸਾਰੇ ਕੱਪੜੇ ਸਵੇਰੇ ਕਢਾ ਕੇ ਦੂਜੇ ਕੱਪੜੇ ਪਵਾ ਕੇ ਉਹ ਕੱਪੜੇ ਨਾਲ ਲੈ ਗਏ ਤੇ ਚੌਂਕੀ ਇੰਚਾਰਜ ਨੂੰ ਕਹਿੰਦੇ ਘਰਦਿਆਂ ਨੂੰ ਬੁਲਾ ਕੇ ਤੇ ਇਹਨੂੰ ਘਰੇ ਭੇਜ ਦੇ।
ਜਿਹੜਾ ਚੌਂਕੀ ਕਿੱਥੇ ਦੀ ਪੈਂਦੀ ਹੈ?
ਖੇੜਾ ਚੌਂਕੀ।
ਮੁਲਾਜ਼ਮ ਕਿੰਨੇ ਕਿੰਨੇ ਮੁਲਾਜ਼ਮ ਲੱਗਦੇ ਸੀ?
ਮੁਲਾਜ਼ਮ ਇੱਕ ਤਾਂ ਮਨਦੀਪ ਸਿੰਘ ਹੈ ਤੇ ਇੱਕ ਦੇ ਨੇਮ ਨਵਨੀਤ, ਦੋ। ਇੱਕ ਮਨਦੀਪ ਸਿੰਘ ਦੇ ਦਾ ਨਾਮ ਲੈ ਰਹੇ ਸੀ ਉਹ ਜਿਹਨੇ ਸਭ ਤੋਂ ਵੱਧ ਕੁੱਟਿਆ ਮਨਦੀਪ ਸਿੰਘ ਨੇ, ਤੇ ਇੱਕ ਨਵਨੀਤ ਸਿੰਘ ਦੇ ਨੇਮ ਪਲੇਟ ਲੱਗੀ ਸੀ। ਬਾਕੀ ਸਾਰੇ ਬਿਨਾਂ ਨੇਮ ਪਲੇਟ ਤੋਂ ਸੀਗੇ। ਇੱਕ ਇੱਕ ਸਟਾਰ ਵਾਲਾ ਸੀਗਾ, ਇੱਕ ਦੋ ਸਟਾਰ ਵਾਲਾ ਸੀਗਾ, ਬਾਕੀ ਸਾਰੇ ਕੁਝ ਵਰਦੀ ਸੀ, ਕੁਝ ਬਿਨਾਂ ਵਰਦੀ।